ਮੈਨੂੰ ਆਂਦੇ ਜਿਹੜੀ ਤੂੰ ਮੰਗਾਇਆ ਨਾ ਸਮਾਨ, ਉਹ ਵਿਖਾ ਹਾਂ ਭਲਾ ਕਿੱਦਾਂ ਦਾ ਵਾ। ਤੇ ਫਿਰ ਮੈਨੂੰ ਪਤਾ ਲੱਗਾ ਕਿ ਭਾਜੀ ਨੇ ਪੈਸੇ ਦਿੱਤੇ ਆ। ਤੇ ਮੰਮੀ ਵੇਖ ਲਓ ਕਿੱਡੇ ਚਲਾਕ ਨੇ।
ਵੇਖ ਲੈ ਮੰਮੀ ਵੱਲ।
ਵੇ ਪਰਾਂ ਹੋ, ਮੈਂ ਆਪਣੇ ਪੁੱਤ ਨੂੰ ਸ਼ਗਨ ਪਾ ਲਾਂ। ਲਓ ਆ ਲੈ, ਆ ਲੈ ਸੌ ਰੁਪਈਆ ਤੇ ਆ ਇੱਕ ਹੀ ਇੱਕ ਸੌ ਤੇ ਇੱਕ ਸ਼ਗਨ ਹੀ।
ਉਹ ਭੂਆ, ਇੰਨਾ ਸ਼ਗਨ ਕੱਲ ਹੀ ਪਾਉਣਾ ਸੀ, ਥੋੜੇ ਪਾ ਦਿੰਦੀ ਆ।
ਕਵਲ, ਜਦੋਂ ਭੂਆ ਨੇ ਸਗਨ ਪਾਇਆ ਨਾ, ਮੇਰਾ ਤਾਂ ਹਾਸਾ ਹੀ ਨਾ ਬੰਦ ਹੋਏ। ਮੈਂ ਤੇ ਅੰਦਰੇ ਅੰਦਰੇ ਹੀ ਘੁੱਟ ਗਈ। ਜੇ ਮੈਂ ਹੱਸ ਪੈਂਦੀ, ਭੂਆ ਨੇ ਮੇਰੀ ਬੇਇੱਜ਼ਤੀ ਕਰ ਦੇਣੀ।
ਵੇਖਾ ਕਿੱਡੀ ਪੈਲਾਂ ਪਾਉਂਦੀ ਤੁਰੀ ਆਉਣ ਡਈ, ਤੈਨੂੰ ਤੇ ਮੈਂ ਦੱਸਣੀ ਆ। ਇੱਧਰ ਆ ਨੀ, ਮੇਰੀ ਗੱਲ ਸੁਣ। ਤੇਰੀ ਜ਼ਰੂਰਤ ਕਿੱਦਾਂ ਪਈ ਗੇਟੋਂ ਬਾਹਰ ਜਾਣ ਦੀ? ਬੋਲਦੀ ਕਿਉਂ ਨੀ ਹੁਣ? ਗੂੰਗੀ ਆ ਜੀ, ਕੀ ਕਰਨ ਡਈ ਹੈ ਬਾਹਰ?
ਮੰਮੀ, ਕਰਨਾ ਮੈਂ ਕੀ ਸੀ, ਉਹ ਮੈਂ ਤਾਂ ਬਾਹਰ ਪਿੰਦਰ ਦੇ ਲਾਗੇ ਖਲੋਤੀ ਹਾਂ।
ਅੱਛਾ, ਏਦਾਂ ਹੀ ਕਰਿਆ ਕਰ, ਪਿੰਦਰ ਨੇ ਕਿਤੇ ਬਾਹਰ ਕੰਮ ਧੰਦੇ ਵੀ ਜਾਣਾ ਹੁੰਦਾ ਵਾ, ਮੋਢੀ ਚੜੀ ਰਹਿਨੀ ਉਹਦੀ, ਜਾਂ ਉਹਨੂੰ ਪੱਲੇ ਨਾਲ ਬੰਨ ਛੱਡ। ਤੈਨੂੰ ਤਾਂ ਨਹੀਂ ਕਿਸੇ ਨੇ ਕੁਝ ਆਖਣਾ, ਮੈਨੂੰ ਤੇ ਹੁਣੇ ਗੁਆਂਢਣਾ ਨੇ ਆਖਣਾ ਹੈ। ਵੇਖਿਆ ਹੀ ਇਹਦੀ ਨੂੰਹ ਬਾਹਰ ਤੁਰੀ ਫਿਰਨ ਡਈ ਹੈ।
ਹਾਏ ਹਾਏ ਮੰਮੀ, ਇਹਦੇ ਵਿੱਚ ਕਿਹੜੀ ਕੋਈ ਗੱਲ ਹੋ ਗਈ ਆ? ਆਪਣਾ ਘਰ, ਆਪਣੀ ਹਵੇਲੀ, ਮੈਂ ਉੱਥੇ ਗਈ ਆ, ਮੈਂ ਕਿਹੜਾ ਕਿਸੇ ਬਗਾਨੇ ਘਰ ਗਈ ਹਾਂ।
ਤੇ ਅਜੇ ਕਿੱਡਾ ਕੁ ਦਿਨ ਤੇ ਕਿੱਡੀ ਕੁ ਰਾਤ ਹੋ ਗਈ ਤੈਨੂੰ ਵਿਆਹੀ ਨੂੰ, ਨਵੀਂ ਸੱਜਰੀ ਅਜੇ ਹੈਗੀ ਹੈ, ਕਮ ਸੋ ਕਮ ਮੈਨੂੰ ਪੁੱਛ ਤੇ ਲੈਂਦੀਆਂ।
ਹੁਣ ਮੈਂ ਜਿੱਥੇ ਕਿਤੇ ਵੀ ਜਾਣਾ ਹੋਏ ਤੁਹਾਨੂੰ ਪੁੱਛ ਕੇ ਜਾਇਆ ਕਰਾਂ?
ਚਲੋ ਠੀਕ ਹੈ, ਆ ਲੈਂਦੇ ਪਿੰਦਰ ਨੂੰ, ਉਹਨੂੰ ਆਨੀ ਆ। ਵੇਖ ਲੈ ਅੱਗੋਂ ਕਿੱਦਾਂ ਮੈਨੂੰ ਵਾਦ ਵਾਦ ਕੇ ਪੈਣ ਡਈ, ਕਿੱਡਾ ਇਹਨੇ ਭੂਏ ਚਾੜਿਆ ਤੈਨੂੰ, ਸਾਰੀ ਗੱਲ ਤੇ ਉਹਦੀ ਹੈ।
ਮੰਮੀ, ਕਿੱਡੀ ਕੁ ਵੱਡੀ ਗੱਲ ਹੋ ਗਈ ਹੈ ਜਿਹੜਾ ਤੁਸੀਂ ਇੰਨਾ ਗੁੱਸਾ ਕਰਨ ਦੇ ਹੋ?
ਤੇਰੀ ਮੈਂ ਜ਼ਬਾਨ ਖਿੱਚ ਲੈਣੀ, ਕਿੱਦਾਂ ਕੈਂਚੀ ਵਾਂਗੂ ਚਲਾਉਂਦੀ ਏ। ਤੇ ਨਾਲੇ ਮੈਨੂੰ ਇਹ ਦੱਸ, ਕੱਲ ਲਾਹੌਰੀ ਆਏ ਹਨਾ, ਤੇ ਬੜੀ ਮਗਰ ਮਗਰ ਗੁਰਲੀਨ ਦੇ ਤੁਰੀ ਫਿਰਨ ਡਈ ਸੀ, ਮੇਰੀਆਂ ਚੁਗਲੀਆਂ ਤੇ ਨਹੀਂ ਹੈ ਕਰਨ ਡਈ?
ਲੈ ਮੰਮੀ ਦੱਸ, ਤੁਹਾਡੀਆਂ ਚੁਗਲੀਆਂ ਕਿਹੜੀ ਗੱਲੋਂ ਕਰਨੀਆਂ ਹੈ ਸੀ? ਉਹ ਤੇ ਉਦਾਂ ਹੀ ਮੇਰੇ ਨਾਲ ਕਿੰਨਾ ਕੰਮ ਕਰਾਉਂਦੇ ਸੀ, ਤੇ ਤੁਸੀਂ ਤੇ ਕੁਝ ਕਰਾਉਂਦੇ ਨਹੀਂ ਹੈਗੇ, ਚੜ ਕੇ ਤੇ ਬੈੱਡ ਤੇ ਬੈਠ ਜਾਂਦੇ ਹੋ, ਕੋਈ ਆਇਆ ਹੋਏ ਸਹੀ।
ਨਹੀਂ ਮੇਰੀ ਮੇਰੀ ਸੁਣ ਗੱਲ, ਤੂੰ ਆਈ ਹੈ ਜੇ ਨਵੀਂ ਸਵੀਂ ਵਿਆਹੀ, ਜਦੋਂ ਤੇਰੇ ਤੋਂ ਪਹਿਲਾਂ ਆਉਂਦੀ ਹੁੰਦੀ ਸੀ ਨਾ, ਜਿੱਥੇ ਮੈਂ ਬਾਲ ਛੱਡਦੀ ਆ ਉੱਥੇ ਹੀ ਉਹ ਬੈਠੀ ਹੁੰਦੀ ਸੀ, ਇਹਦੇ ਕੰਨ 'ਚ ਪਾਈ ਦੁਖਦੀ ਨਹੀਂ ਸੀ ਹੁੰਦੀ। ਆ ਤੂੰ ਹੀ ਉਹਨੂੰ ਲੇਲੀ ਨੂੰ ਮਗਰ ਮਗਰ ਲਾ ਲਿਆ ਵਾ। ਏਦਾਂ ਨਾ ਕਰੀ, ਜਿਹੜਾ ਕੰਮ ਕਰਨਾ ਉਹ ਕਰਿਆ ਕਰ, ਜਿੱਥੇ ਬੈਠੀ ਉੱਥੇ ਬੈਠੀ ਰਹਿਣ ਦਿੱਤਾ।
ਮੰਮੀ, ਤੁਹਾਨੂੰ ਕਾਹਦੇ ਲਈ ਡਰ ਵਾ ਕਿ ਅਸੀਂ ਤੁਹਾਡੀਆਂ ਚੁਗਲੀਆਂ ਕਰਨ ਦੇ ਹੋਵਾਂਗੇ? ਅਸੀਂ ਤਾਂ ਇਹੋ ਜਿਹੀ ਕੋਈ ਗੱਲ ਕੀਤੀ ਨਹੀਂ ਹੈਗੀ, ਐਵੇਂ ਤੁਸੀਂ ਸੋਚੀ ਜਾਂਦੇ ਹੋ।
ਨਹੀਂ, ਹਾਥੀ ਦੇ ਦੰਦ ਖਾਣ ਵਾਲੇ ਹੋਰ ਹੁੰਦੇ ਨੇ ਤੇ ਵਿਖਾਉਣ ਵਾਲੇ ਹੋਰ ਹੁੰਦੇ ਨੇ। ਮੇਰੇ ਕੋਲੋਂ ਪੁੱਛ, ਉਹ ਬੜੀ ਚਲਾਕ ਹੈ, ਤੂੰ ਉਹਨਾਂ ਨੂੰ ਬਹੁਤਾ ਮੂੰਹ ਨਾ ਲਾਇਆ ਕਰ, ਕਿਤੇ ਸਾਡੇ ਘਰ 'ਚ ਲੜਾਈ ਨਾ ਪਾ ਕੇ ਜਾਏ।
ਮੰਮੀ, ਕਿਤੇ ਨਹੀਂ ਲੜਾਈ ਪਾਉਂਦੇ ਹੈਗੇ, ਇੰਨੇ ਚੰਗੇ ਤੇ ਉਹ ਹੈਗੇ ਆ।
ਨਹੀਂ, ਤੈਨੂੰ ਚੰਗੀ ਲੱਗਦੀ ਹੈ ਨਾ, ਮੇਰੇ ਪੇਕੇ ਨੇ, ਮੈਨੂੰ ਪੁੱਛ ਕੇ ਵੇਖ।
ਤੁਹਾਡੇ ਪੇਕੇ ਤੇ ਮੰਮੀ ਫੇਰ ਕੀ ਹੋਇਆ? ਹੁਣ ਮੈਂ ਉਹਨਾਂ ਨੂੰ ਮਿਲਾਂ ਵਰਤਾਂ ਵੀ ਨਾ? ਤੁਹਾਡੇ ਕਰਕੇ ਮੈਂ ਜਦੋਂ ਜਾਣ ਲੱਗੀ ਸੀ ਨਾ, ਉਦੋਂ ਅੰਦਰੋਂ ਬਾਹਰ ਨਹੀਂ ਨਿਕਲੀ, ਤੁਸੀਂ ਕਿਹਾ ਅੰਦਰੋਂ ਬਾਹਰ ਨਹੀਂ ਨਿਕਲਣਾ। ਕਿੱਦਾਂ ਦੇ ਹੋ ਤੁਸੀਂ, ਮੈਨੂੰ ਤੁਹਾਡੀ ਸਮਝ ਨਹੀਂ ਲੱਗਦੀ ਹੈਗੀ। ਸਗੋਂ ਸੱਸਾਂ ਖੁਸ਼ ਹੁੰਦੀਆਂ ਨੇ ਕਿ ਨੂੰਹ ਆਏ ਗਏ ਦੀ ਸੇਵਾ ਕਰਨ ਦੀ ਹੈ, ਤੇ ਤੁਸੀਂ ਆਂਦੇ ਪਾਣੀ ਦਾ ਗਲਾਸ ਵੀ ਮੈਨੂੰ ਪੁੱਛ ਕੇ ਫੜਾ ਕਿਸੇ ਨੂੰ।
ਮੈਂ ਤੈਨੂੰ ਇਹ ਨਹੀਂ ਆਂਦੀ, ਪਰ ਜਿਹੜਾ ਚੁਗਲਖੋਰ ਬੰਦਾ ਹੋਏ ਨਾ, ਉਹਦਾ ਪਤਾ ਲੱਗ ਜਾਂਦਾ। ਮੈਂ ਤੇ ਹੰਢੀ ਵਰਤੀ ਆ, ਤੂੰ ਅਜੇ ਕੱਲ ਵਿਆਹੀ ਹੈ, ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਵਾ ਵੀ ਉਹਨੂੰ ਬਹੁਤਾ ਮੂੰਹ ਨਹੀਂ ਲਾਉਣਾ ਹੈਗਾ।
ਮੰਮੀ, ਸੱਚ ਦੱਸਾਂ ਨਾ, ਤੁਹਾਨੂੰ ਪਾਲਾ ਤੇ ਆਪਣਾ ਸੁੱਝਦਾ ਵਾ ਵੀ ਕਿਤੇ ਉਹ ਮੇਰੀ ਕੋਈ ਗੱਲ ਨਾ ਕਰਦੇ ਨਵਦੀਪ ਦੇ ਲਾਗੇ, ਤੇ ਉਹਨਾਂ ਨੇ ਮੈਨੂੰ ਕੀ ਦੱਸਣਾ ਵਾ?
ਹੂੰ।
ਮੈਨੂੰ ਤੇ ਉਂਝ ਹੀ ਤੁਹਾਡਾ ਸਾਰਾ ਪਤਾ ਵਾ ਕਿ ਤੁਸੀਂ ਕਿੱਦਾਂ ਦੇ ਹੋ।
ਇੱਧਰ ਆ ਨੀ ਬਾਬਾ ਇੱਥੇ।
ਕੀ ਵੇਖਿਆ ਤੂੰ ਮੇਰੇ ਨਾਲ? ਮੈਨੂੰ ਕੀ ਸੁਣਾਉਣ ਡਈ ਏ?
ਮੰਮੀ, ਪਤਾ ਤੇ ਤੁਹਾਨੂੰ ਵੀ ਆ ਕਿ ਮੈਂ ਕਿਹੜੀ ਗੱਲ ਕਰਨ ਦੀ ਆ, ਤੇ ਜੇ ਤੁਸੀਂ ਮੇਰੇ ਮੂੰਹੋਂ ਸੁਣਨੀ ਆ ਨਾ ਤੇ ਮੈਂ ਤੁਹਾਨੂੰ ਦੱਸ ਦੇਣੀ ਆ।
ਚਪੇੜ ਮਾਰਨੀ ਮੈਂ ਤੇਰੇ ਮੂੰਹ ਤੇ, ਚੱਲ ਦਫਾ ਹੋ ਜਾ ਇੱਥੋਂ। ਤੇ ਨਾਲੇ ਉਹ ਫੋਨ ਲਿਆ ਇੱਧਰ, ਮੈਨੂੰ ਲਾ ਕੇ ਦੇ, ਮੈਂ ਲਵ ਨਾਲ ਗੱਲ ਕਰਨੀ ਹੈ।
ਮੰਮੀ, ਕੱਲ ਤੇ ਹਾਲੇ ਉਹ ਇੱਥੋਂ ਗਏ ਨੇ, ਅੱਜ ਤੁਸੀਂ ਕੀ ਗੱਲ ਕਰਨੀ ਉਹਨਾਂ ਨਾਲ?
ਤੂੰ ਮੈਨੂੰ ਫੋਨ ਫੜਾ ਹਾਂ ਚੁੱਪ ਕਰਕੇ, ਗੱਲਾਂ ਨਾ ਕਰ ਬਹੁਤੀਆਂ। ਨਾਲ ਮੈਂ ਲਵ ਨੂੰ ਸੁਣਾ ਦੇ ਛੱਡਣੀ ਆ ਤੇ ਚੱਲ ਦੱਸ ਦੇਣਗੇ ਤੇਰੀ ਗੱਲ ਕੀਤੀ ਹੋਏਗੀ ਤੇ ਪਤਾ ਲੱਗ ਜਾਏਗਾ ਉਹਨੂੰ। ਕਿੱਡੀ ਚਲਾਕ ਐ।
ਕਿੱਡਾ ਪਹਿਲਾਂ ਸਟਾਈਲ ਮਾਰਿਆ ਸੀ, ਇਹ ਇੱਥੇ ਬਹਿ ਹਾਂ, ਤੂੰ ਮੇਰਾ ਕੀ ਵੇਖ ਲਿਆ ਵਣੀ, ਹੁਣ ਅੱਗੋਂ ਕੋਈ ਗੱਲ ਨਹੀਂ ਆਈ। ਪਤਾ ਵਾ ਨਾ ਕਿ ਇਹਨੂੰ ਵੀ ਸਾਰਾ ਪਤਾ ਮੇਰਾ ਕਿ ਮੈਂ ਕਿੱਦਾਂ ਦੀ ਆ। ਹੁਣ ਉਹਨਾਂ ਪਤਾ ਨਹੀਂ ਵਿਚਾਰਿਆਂ ਦੇ ਕੰਨ 'ਚ ਇਹਨੇ ਕੀ ਵਾਲਾ ਪਾਉਣਾ ਵਾ, ਦੇਣਾ ਹੋਣਾ ਕੋਈ ਨਾ ਕੋਈ ਸੁਨਾ, ਲੱਗਣ ਤੇ ਇਦਾਂ ਦਾ ਹੀ ਕੰਮ ਦਿਆ ਵਾ। ਆ ਲਓ ਮੰਮੀ।
ਲਵ ਦਾ ਨੰਬਰ ਲਾ ਕੇ ਤੇ ਮੈਨੂੰ ਦੇ।
ਮੰਮੀ, ਹੋਰ ਤੇ ਤੁਹਾਨੂੰ ਬੜਾ ਪਤਾ ਸਾਰੇ ਕੰਮਾਂ ਦਾ, ਤੇ ਫੋਨ ਲਾਉਣ ਦੀ ਵੀ ਜਾਚ ਸਿੱਖ ਲਓ ਹਾਂ।
ਚੱਲ ਚੱਲ ਆਪਣਾ ਕੰਮ ਕਰ ਚੱਲ ਕੇ, ਮੈਨੂੰ ਗੱਲਾਂ ਨਾ ਸੁਣਾ ਬਹੁਤੀਆਂ। ਇੱਥੇ ਮੇਰੇ ਸਰਾਣੇ ਖਲੋਤੀ, ਜਾ ਕੰਮ ਕਰ ਚੱਲ ਕੇ। ਕਿੱਡਾ ਧਿਆਨ ਦਿੰਦੀ ਹੈ ਕਿ ਮੇਰੇ ਵੱਲ।
ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ, ਹੋਰ ਸੁਣਾਓ ਕੀ ਹਾਲ ਆ?
ਸਤਿ ਸ੍ਰੀ ਅਕਾਲ। ਤੇ ਤੂੰ ਫੋਨ ਹੱਥ 'ਚ ਹੀ ਫੜਿਆ ਹੁੰਦਾ, ਮੇਰੇ ਲਵ ਨਾਲ ਗੱਲ ਕਰਾ।
ਭੂਆ ਜੀ, ਲਵ ਤੇ ਘਰ ਹੈ ਨਹੀਂ ਆ, ਤੇ ਜਿਹੜਾ ਵੀ ਕੰਮ ਹੈਗਾ ਮੈਨੂੰ ਦੱਸ ਦਿਓ।
ਨਹੀਂ, ਤੈਨੂੰ ਨਹੀਂ ਦੱਸਣ ਵਾਲਾ, ਮੈਨੂੰ ਉਹਦੇ ਨਾਲ ਹੀ ਕੰਮ ਹੈ। ਉਹ ਗਿਆ ਕਿੱਥੇ ਹੈ?
ਭੂਆ ਜੀ, ਮੈਨੂੰ ਪਤਾ ਨਹੀਂ ਆ ਕਿੱਥੇ ਗਏ ਆ, ਲਾਗੇ ਕਿਤੇ ਹੋਣੇ ਆ, ਤੇ ਜਿਹੜਾ ਵੀ ਕੰਮ ਹੈਗਾ ਤੁਸੀਂ ਮੈਨੂੰ ਦੱਸ ਦਿਓ, ਮੈਂ ਸੁਣਾ ਦੇ ਦਾਂਗੀ ਉਹਨਾਂ ਨੂੰ ਤੁਹਾਡਾ।
ਚੱਲ ਫਿਰ ਉਹ ਆਏਗਾ ਨਾ ਤੇ ਉਹਦੇ ਨਾਲ ਗੱਲ ਕਰੀ, ਭੂਆ ਨੂੰ ਪੈਸਿਆਂ ਦੀ ਲੋੜ ਹੈ ਥੋੜੀ ਜਿਹੀ।
ਭੂਆ ਜੀ, ਕਿੰਨੇ ਕੁ ਚਾਹੀਦੇ ਪੈਸੇ?
ਨਹੀਂ, ਤੂੰ ਕੀ ਲੈਣਾ ਮੈਨੂੰ ਪੁੱਛ ਕੇ? ਪੁੱਛਣ ਤੇ ਆਉਂ ਡਈ ਹੈ ਜਿਵੇਂ ਮੈਂ ਨਾ ਆਪਣੇ ਪੇਕਿਆਂ ਤੋਂ ਲਿਆ ਕੇ ਦੇਣੇ ਹੁੰਦੇ ਨੇ। ਲਵ ਆਉਂਦਾ ਤੇ ਮੇਰੀ ਗੱਲ ਕਰਾਈ ਉਹਦੇ ਨਾਲ।
ਚਲੋ ਠੀਕ ਹੈ ਫਿਰ, ਚੰਗਾ। ਅੱਜ ਲਵ ਆਉਂਦੇ ਨਾ ਤੇ ਲਵ ਨਾਲ ਮੈਂ ਗੱਲ ਕਰ ਹੀ ਲੈਣੀ ਆ। ਮੈਂ ਕਹਿਣਾ ਫੋਨ ਕਰੋਗੇ ਨਾ ਤੇ ਠੋਕ ਕੇ ਜਵਾਬ ਦਿਓ, ਜੇ ਨਹੀਂ ਤੁਹਾਡੇ ਕੋਲ ਦਿੱਤਾ ਜਾਂਦਾ ਤੇ ਮੇਰੀ ਗੱਲ ਕਰਾ ਦਿਓ। ਬੰਦਾ ਪੁੱਛੇ ਵੀ ਇੱਥੇ ਮਸ਼ੀਨ ਲੱਗੀ ਨੋਟਾਂ ਵਾਲੀ, ਇਹਨੂੰ ਜਿਹੜੇ ਨੋਟ ਛਾਪ ਛਾਪ ਕੇ ਦੇਈ ਜਾਈਏ। ਆਉਂਦੀ ਆ ਮਹੀਨੇ ਕੁ ਬਾਅਦ, ਜੋ ਕੁਝ ਹੁੰਦਾ ਵਾ ਤੇ ਹੂੰਜ ਕੇ ਤੇ ਲੈ ਜਾਂਦੀ ਆ, ਕਦੀ ਜਵਾਬ ਨਹੀਂ ਇਹਨੇ ਦਿੱਤਾ। ਹੁਣ ਆਏਗੀ ਤੇ ਹੁਣ ਖੜੇ ਮੇਰੇ ਕੋਲ, ਚੰਗੀ ਤਰ੍ਹਾਂ ਇਹਨੂੰ ਦੇ ਕੇ ਤੋਰਾਂਗੀ।
ਕੀ ਕੱਲੀ ਗੱਲਾਂ ਕਰੀ ਜਾਣ ਡਈ?
ਇੱਥੇ ਬਹੁ, ਦੱਸਨੀ ਆ ਤੁਹਾਨੂੰ। ਆਇਆ ਤੁਹਾਡੀ ਭੂਆ ਦਾ ਫੋਨ।
ਕੀ ਆਂਦੀ ਭੂਆ, ਠੀਕ ਠਾਕ ਆ?
ਉਹ ਤੇ ਠੀਕ ਠਾਕ, ਤੁਸੀਂ ਆਪਣੀ ਸੋਚੋ।
ਆਪਣੀ ਸੋਚੋ।
ਪੈਸੇ ਮੰਗਣ ਡਈ ਸੀ, ਪਹਿਲਾਂ ਤਾਂ ਮੈਨੂੰ ਦੱਸਦੀ ਨਹੀਂ ਸੀ ਤੇ ਬਾਅਦ ਚ ਮੈਨੂੰ ਆਂਦੀ ਪੈਸੇ ਚਾਹੀਦੇ ਆ, ਲਵ ਕਿੱਥੇ ਗੱਲ ਕਰਾਈ। ਮੈਂ ਉਹ ਭੂਆ ਜੀ ਘਰ ਹੈ ਨਹੀਂ ਆ, ਜੇ ਆਈ ਨਾ ਪੈਸੇ ਲੈਣ ਤੇ ਹੁਣ ਨਹੀਂ ਜੇ ਪੈਸੇ ਦੇਣੇ।
ਓਹੋ, ਹੌਸਲਾ ਤੇ ਕਰ, ਤੂੰ ਤੇ ਤੱਤੀ ਬਣੀ ਆ। ਮੈਨੂੰ ਇਹ ਤੇ ਗੱਲ ਦੱਸ ਦੇ ਵੀ ਪੈਸੇ ਮੰਗਣ ਦੀ ਕਾਹਦੇ ਲਈ, ਕੋਈ ਕੰਮ ਆ, ਕੋਈ ਕਾਰਨ ਤੇ ਦੱਸਿਆ ਹੋਊਗਾ ਵੀ ਪੈਸੇ ਕਾਹਦੇ ਲਈ ਮੰਗਣ ਦੀ ਆ।
ਮੈਨੂੰ ਨਹੀਂ ਉਹਨੇ ਦੱਸਿਆ ਵੀ ਕੀ ਕੰਮ ਆ।
ਅੱਛਾ।
ਅੱਛਾ ਅੱਛਾ, ਮੈਨੂੰ ਨਹੀਂ ਜੇ ਪਤਾ, ਪੈਸੇ ਨਹੀਂ ਜੇ ਦੇਣੇ।
ਉਹ ਮੇਰੀ ਗੱਲ ਸੁਣ, ਹੌਸਲੇ ਨਾਲ ਗੱਲ ਹੁੰਦੀ ਆ।
ਇਹ ਤੇ ਪਤਾ ਲੱਗੇ ਵੀ ਕੀ ਕਾਰਨ ਆ। ਬਾਕੀ ਕੋਈ ਗੱਲ ਨਹੀਂ, ਭੂਆ ਨਾਲ ਮੈਂ ਕਰਦਾ ਵਾਂ ਗੱਲ ਤੇ ਕਰਕੇ ਪੁੱਛਣਾ ਵੀ ਕੀ ਜ਼ਰੂਰਤ ਆ, ਫਿਰ ਵੇਖ ਲਾਂਗੇ, ਲਾ ਲਾਂਗੇ ਹਿਸਾਬ ਕਿਤਾਬ।
ਤੁਹਾਡਾ ਲਵਾਉਣੀ ਆ ਮੈਂ ਹਿਸਾਬ ਕਿਤਾਬ। ਖਬਰਦਾਰ ਜੇ ਉਹਨੂੰ ਇੱਕ ਰੁਪਿਆ ਵੀ ਦਿੱਤਾ। ਉਹ ਘਰੋਂ ਲੁੱਟੀ ਆ, ਦਸਾਂ ਕਿੱਲਿਆਂ ਦੀ ਉਹ ਮਾਲਕ ਆ, ਤਾਂ ਵੀ ਮਰੂ ਮਰੂ ਕਰਦੀ ਰਹਿੰਦੀ ਆ।
ਗੁਰਲੀਨ, ਏਦਾਂ ਬੋਲੀਦਾ ਵਾ? ਉਹ ਫਿਰ ਵੀ ਵੱਡੇ ਨੇ, ਏਦਾਂ ਚੰਗੇ ਲੱਗੀਦਾ ਜਿੱਦਾਂ ਤੂੰ ਮੂੰਹ ਬੋਲ ਬੋਲ ਕੱਢੀ ਜਾਣ ਡਈ ਆ।
ਵੱਡੇ ਤੇ ਫਿਰ ਸਾਡੀ ਵੀ ਉਹ ਸੋਚਣ ਨਾ ਵੀ ਇਹਦੀਆਂ ਵੀ ਦੋ ਧੀਆਂ, ਇੱਕ ਭੈਣ ਵਿਆਹੁਣ ਵਾਲੀ ਆ।
ਐਵੇਂ ਨਹੀਂ ਫਾਲਤੂ ਬੋਲੀ ਜਾਈਦਾ, ਇਹਦਾ ਫਿਕਰ ਹੁੰਦੀ ਆ। ਕੇਵਲੇ ਆਪ ਔਖੇ ਹੋ ਗਏ ਨਾ ਤੇ ਭੈਣ ਭਰਾ ਦਾ ਟਾਈਮ ਕੱਢਣਾ ਪੈਂਦਾ ਵਾ।
ਕੱਢਣਾ ਪੈਂਦਾ ਵਾ। ਉਦੋਂ ਤੁਸੀਂ ਕਹਿਣ ਡੇ ਭੂਆ ਨੇ ਚਾਅ ਹੀ ਬੜਾ ਕਰਨਾ, ਚਾਅ ਸਵਾਹ ਕਰਨਾ ਸੀ। ਤੁਹਾਡੇ ਮੂੰਹ ਤੇ ਹੋਰ ਤੇ ਮੇਰੇ ਮੂੰਹ ਤੇ ਹੋਰ, ਸੌ ਸੌ ਮੈਨੂੰ ਗੱਲਾਂ ਕੀਤੀਆਂ ਸੀ।
ਉਹ ਚੱਲ ਉਹਨੇ ਤੇ ਕੀਤੀਆਂ ਹੋਣਗੀਆਂ ਮੰਨ ਲਾ, ਤੇ ਪਿੰਦਰ ਤੇ ਭਾਬੀ ਤੇ ਨਹੀਂ ਨਾ ਮਾੜੇ, ਉਹਨਾਂ ਦੀ ਇੱਜ਼ਤ ਕੀਤੀ ਸੀ ਤੇ ਫਿਰ ਭੂਆ ਦਾ ਤੇ ਸੁਭਾਅ ਹੀ ਏਦਾਂ ਦਾ ਵਾ।
ਉਹਨਾਂ ਨੂੰ ਨਾ ਵਿੱਚ ਲਿਆਓ, ਮੈਂ ਗੱਲ ਕਰਨ ਡਈ ਆ ਤੁਹਾਡੀ ਭੂਆ ਦੀ, ਜਿਹੜੀ ਸਾਨੂੰ ਲੁੱਟ ਕੇ ਖਾ ਚਲੀ ਆ।
ਉਹ ਕਿਤੇ ਨੀ ਭੂਆ ਲੁੱਟ ਕੇ ਖਾ ਜਾਂਦੀ ਹੈਗੀ, ਤੂੰ ਤਾਂ ਉਹੀ ਤਾਂ ਛੱਤ ਸਿਰ ਤੇ ਚੁੱਕਣੇ ਲਈ ਆ। ਬਾਹਰੋਂ ਕੋਈ ਸੁਣੇਗਾ ਤੇ ਕੀ ਕਹੇਗਾ ਜੇ ਕੋਈ ਆ ਗਿਆ ਤੇ?
ਜੋ ਵੀ ਆਂਦਾ ਨਾ ਕੋਈ ਆਂਦਾ ਰਹੇ। ਜਦੋਂ ਤੁਸੀਂ ਵੀ ਏਦਾਂ ਹੈ ਤੇ ਬੜੇ ਸਿਆਣੇ ਜੇ, ਜਦੋਂ ਮੈਂ ਘਰ ਦੀ ਕੋਈ ਚੀਜ਼ ਕਹਾਂ ਆ ਲੈਣੀ ਆ, ਤੁਸੀਂ ਵੀ ਆਂਦੇ ਵੀ ਹੈ ਨਹੀਂ ਹਜੇ ਪੈਸੇ, ਤੇ ਭੂਆ ਨੂੰ ਭਾਵੇਂ ਜਿੱਥੋਂ ਮਰਜ਼ੀ ਚੁੱਕ ਕੇ ਤੁਸੀਂ ਦਿੰਦੇ ਜੇ, ਕਰਜ਼ਾਈ ਹੋ ਜਾ ਭੂਆ ਪਿੱਛੇ।
ਅੱਛਾ, ਹੁਣ ਤੇਰੇ ਆਖੇ ਲੱਗ ਕੇ ਤੇ ਭੂਆ ਨਾਲ ਲੜ ਕੇ ਤੇ ਰਿਸ਼ਤੇਦਾਰੀ ਤੋੜ ਲਈਏ?
ਏਦਾਂ ਦੀ ਤੇ ਭੂਆ ਕਿਹਦੀ ਹੋਏ ਨਾ, ਰਿਸ਼ਤੇਦਾਰੀ ਤੋੜ ਦੋ, ਮੈਂ ਤਾਂ ਨਹੀਂ ਮਿੰਟ ਬਣਾ ਲਾਓ।
ਜਿਹੜੀ
ਸਾਡੀਆਂ ਵੀ ਭੂਆ ਵਾ, ਉਹਨਾਂ ਨੀ ਕਦੇ ਹੀ ਇਹਦੇ ਵਾਂਗੂ ਕੀਤਾ, ਮੂੰਹ ਚੁੱਕ ਕੇ ਤੇ ਮਹੀਨੇ ਬਾਅਦ ਕੋਈ ਵੀ ਚੀਜ਼ ਚਾਹੀਦੀ ਹੁੰਦੀ ਆ ਤੇ ਇੱਧਰ ਫੋਨ ਕਰ ਦਿੰਦੀ ਆ ਤੇ ਜਾਂ ਆਪ ਆ ਜਾਂਦੀ ਆ। ਮੈਂ ਵੀ ਹੈ ਹੀ ਆ ਪੇਕਿਆਂ ਵਾਲੀ, ਮੈਂ ਕਿੰਨਾ ਕੁ ਲਿਆਉਂਦੀ ਆ ਪੇਕਿਆਂ ਤੋਂ?
ਉਹ ਗੱਲ ਸੁਣ ਮੇਰੀ, ਮੰਗ ਵੀ ਉੱਥੇ ਕੀਤੀ ਜਾਂਦੀ ਹੈ ਜਿੱਥੇ ਆਸ ਹੁੰਦੀ ਆ। ਅਸੀਂ ਅੱਜ ਤੱਕ ਕਦੀ ਭੂਆ ਨੂੰ ਨਾ ਡੈਡੀ ਹੋਣਾ ਮੋੜਿਆ ਤੇ ਨਾ ਕਦੀ ਅੱਗੋਂ ਅਸੀਂ ਮੋੜਦੇ ਆ। ਦੂਜੀ ਜਗ੍ਹਾ ਜਾ ਕੇ ਨਹੀਂ ਚੀਜ਼ ਮੰਗੀ ਜਾਂਦੀ ਹੈਗੀ।
ਤੇ ਮੇਰੇ ਤੇ ਮੇਰੇ ਪੇਕੇ ਮੋੜਦੇ ਨਹੀਂ ਆ ਤੇ ਨਾ ਮੇਰਾ ਪਿਓ ਮੋੜਦਾ ਭੈਣਾਂ ਨੂੰ, ਉਹ ਮੰਗਦੀਆਂ ਹੀ ਨਹੀਂ ਆ।
ਗੱਲੀ ਮੇਰੇ ਕਹਿਣ ਤੋਂ ਭਾਵ ਉਹ ਨਹੀਂ ਹੈਗਾ, ਪਰ ਕੋਈ ਗੱਲ ਨਹੀਂ, ਫਿਰ ਕੀ ਆ, ਦਿੱਤਿਆਂ ਕੋਈ ਨਹੀਂ ਕੋਈ ਮਰਦਾ। ਐਵੇਂ ਨਹੀਂ ਇਹੋ ਜਿਹੀਆਂ ਗੱਲਾਂ ਕਰੀ ਹੋਈ ਦੀਆਂ।
ਲਟਾ ਦੋ ਸਭ ਕੁਝ ਉਹਨੂੰ, ਜੋ ਕੁਝ ਹੈਗਾ ਨਾ ਵੇਚ ਕੇ ਤੇ ਦੇ ਦੋ ਉਹਨੂੰ, ਉਹਦੀ ਭੁੱਖ ਫੇਰ ਵੀ ਨਹੀਂ ਜਾਣੀ, ਉਹਨੇ ਮਰੂ ਮਰੂ ਕਰਦੀ ਰਹਿਣਾ ਵਾ।
ਗੱਲੀ ਚੁੱਪ ਕਰਕੇ ਨਾ ਤੇ ਮੇਰਾ ਦਿਮਾਗ ਨਾ ਖਰਾਬ ਕਰ, ਜਾਂ ਮੇਰੇ ਲਾਗੋਂ ਨਾ ਉੱਠ ਕੇ ਕੰਮ ਧੰਦਾ ਕਰ ਲੈ ਕੋਈ।
ਮੈਂ ਦਿਮਾਗ ਖਰਾਬ ਕਰਨ ਡਈ ਆ? ਤੁਸੀਂ ਨਾ ਦੇ ਦੇਣੇ, ਭੂਆ ਦੀਆਂ ਗੱਲਾਂ 'ਚ ਆ ਜਾਣਾ ਵਾ।
ਉਹ ਕਿਤੇ ਨਹੀਂ ਮੈਂ ਦੇ ਦਿੰਦਾ, ਮੇਰੇ ਕੋਲ ਚੰਗੇ ਟੈਚੀ ਭਰ ਕੇ ਅੰਦਰ ਪਏ ਆ ਵੀ ਮੈਂ ਖੋਲ ਕੇ ਕਹਿਣਾ ਲੈ ਜਾ ਭੂਆ। ਤੇ ਜੇ ਕਿਸੇ ਨੂੰ ਹੁਣ ਅਭੀ ਨੱਬੀ ਹੋਊਗੀ ਤੇ ਮੇਰਾ ਪਿ- ਪਿੱਛੇ ਵੀ ਨਹੀਂ ਹਟਣਾ, ਫਿਰ ਮੇਰਾ ਮਦਦ ਕਰਨਾ ਫਰਜ਼ ਬਣਦਾ ਵਾ।
ਮੈਂ ਇਹ ਨਹੀਂ ਆਂਦੀ ਧੀਆਂ ਨੂੰ ਦਓ ਨਾ ਦਓ, ਪਰ ਹਿਸਾਬ ਦਾ ਦਓ। ਆਪਣੇ ਘਰ ਬਾਰ ਵੀ ਸੋਚੋ ਕਿ ਸਾਰੀ ਉਮਰ ਉਹਦਾ ਹੀ ਘਰ ਭਰਦੇ ਰਹਿਣਾ ਵਾ।
ਯਾਰ ਨਵਾਂ ਹੀ ਪੰਗਾ ਪੈ ਗਿਆ ਈ। ਉਹ ਭੂਆ ਵੀ ਤੂੰ ਜਿਹੜੀ ਗੱਲ ਕਰਨੀ ਹੈ ਮੇਰੇ ਨਾਲ ਕਰ ਲਾ, ਮੈਂ ਘਰ ਹੀ ਆਉਣਾ ਵਾ, ਸਵੇਰੇ ਕਰ ਲੈਂਦੀ ਫੋਨ। ਪੁੱਛਾਂ ਤੇ ਸਹੀ ਕੀ ਕੰਮ ਕੀ ਆ ਵਿਚਾਰੀ ਨੂੰ।
ਪਤਾ ਨਹੀਂ ਕੀ ਸਲਾਹਾਂ ਕਰਦੇ ਫਿਰੰਦੇ ਨੇ। ਅਜੇ ਹੁਣ ਗੱਲ ਕੀਤੀ ਤੇ ਹੁਣ ਫੇਰ ਉਹਨਾਂ ਦਾ ਫੋਨ ਆ ਗਿਆ ਵਾ। ਹੈਲੋ ਭਾਈ, ਸਤਿ ਸ਼੍ਰੀ ਅਕਾਲ। ਮੰਮੀ ਪਤਾ ਨਹੀਂ ਕਿੱਥੇ ਗਏ ਜੇ। ਹਾਂਜੀ, ਚਲੋ ਕੋਈ ਨਹੀਂ, ਆਉਂਦੇ ਤੇ ਮੈਂ ਤੁਹਾਡੀ ਗੱਲ ਕਰਵਾ ਦਾਂਗੀ। ਚੰਗਾ।
ਵੇ ਕੀ ਕਰਦਾ ਫਿਰਨ ਡਿਆ ਵਾ?
ਮੰਮੀ ਪੱਠੇ ਲੈਣ ਚੱਲਿਆ ਜੇ।
ਤੇ ਫਿਰ ਕੀਤੀ ਆ ਉਹਨਾਂ ਨਾਲ ਗੱਲ? ਪੈਲੀ ਵਾਲਿਆਂ ਨਾਲ ਦੇਣਗੇ ਨਾ?
ਮੰਮੀ ਹਜੇ ਵੀ ਗੱਲ ਕਰਨੀ, ਅਗਲੇ ਨੂੰ ਪੰਜਾਹ ਹਜ਼ਾਰ ਰੁਪਇਆ ਦੇ ਹੜਿਆ ਆਪਾਂ ਬਿਆਨਾ।
ਚਲ ਉਹ ਤੇ ਪੁੱਤ ਠੀਕ ਹੈ, ਫਿਰ ਵੀ ਪੁੱਛਣਾ ਚਾਹੀਦਾ ਵਾ, ਕਿਉਂਕਿ ਜਾਇਦਾਦ ਬਣਨੀ ਹੈ ਤੇ ਜੇ ਹੋਰ ਦਿੰਦੇ ਨੇ ਤੇ ਆਪਾਂ ਉਹ ਵੀ ਲੈ ਲੈਨੇ ਆ।
ਆਹੋ। ਨਹੀਂ ਮੰਮੀ, ਦੋ ਕਨਾਲਾਂ ਹੀ ਦੇਣ ਡਏ ਨੇ ਤੇ ਨਾਲੇ ਸਗੋਂ ਚੰਗਾ, ਆਪਣੇ ਕੋਲ ਪੈਸੇ ਵੀ ਇੰਨੇ ਕੀ ਏ।
ਤੇ ਪੈਸੇ ਹੋ ਜਾਂਦੇ ਹੁੰਦੇ ਨੇ, ਜਦੋਂ ਕੰਮ ਦਾ ਨਾਂ ਲਈਏ ਨਾ ਆਪੇ ਆ ਜਾਂਦੇ ਹੁੰਦੇ ਨੇ। ਤੂੰ ਕਾਹਦੀ ਫਿਕਰ ਕਰਨਾ ਵਾ?
ਫਿਕਰ ਕਾਦੀ ਮੰਮੀ, ਕਾਹੇ ਦੀ ਵੀ ਨਾ।
ਹਾਂ
ਤੇ ਮੈਂ ਸੱਚ ਸੋਚਣ ਡਿਆ ਵਾਂ ਵੀ ਜਿਹੜੀ ਤੁਹਾਡੇ ਐਫ ਡੀ ਏ ਉਹ ਤੜਾ ਲਈਏ ਪੰਜ ਲੱਖ ਵਾਲੇ ਕਿ ਰਹਿਣ ਦੀ, ਨਹੀਂ ਤੇ ਉਦਾਂ ਤੇ ਮੈਂ ਆੜਤੀ ਨਾਲ ਕੀਤੀ ਗੱਲ ਆ, ਆਪਣਾ ਚਾਰ ਲੱਖ ਰੁਪਈਆ ਝੋਨੇ ਦਾ ਵਧ ਹੀ ਜਾਣਾ, ਕੋ ਲੱਖ ਡੇਢ ਚੁੱਕ ਲਾਂਗੇ ਫਿਰ ਇਹਦੇ ਕੋਲੋਂ।
ਹੂੰ ਆਹੋ, ਅੱਛਾ, ਹੂੰ ਵੇ ਆੜਤੀ ਵੱਲ ਨਾ ਜਾਈ, ਮੇਰੀ ਸੁਣ ਲੈ ਗੱਲ।
ਕਿਉਂ ਮੰਮੀ ਕੀ ਗੱਲ, ਫਸਲ ਸੁੱਟਦੇ ਆ, ਜੇ ਲੈ ਵੀ ਲਵਾਂਗੇ ਤੇ ਕੋਈ ਏਡੀ ਗੱਲ ਤੇ ਨਹੀਂ ਹੈਗੀ।
ਵੇ ਉਹਨੇ ਵਿਆਜ ਲਾ ਲੈਣਾ, ਉਸੇ ਦਿਨ ਤੋਂ ਠੋਕ ਲੈਣਾ ਵਾ। ਸਿਆਣਿਆਂ ਬਣੀਦਾ ਹੁੰਦਾ ਹੈ ਤੇ ਕੋਈ ਗੱਲ ਨੀ ਗੀ। ਤੂੰ ਨਵ ਨਾਲ ਗੱਲ ਕਰ, ਹਾਂ ਕੋਈ ਦੋ ਕੁ ਲੱਖ ਰੁਪਈਆ ਉਹਦੇ ਪੇਕਿਆਂ ਤੋਂ ਲੈ ਲੈਨੇ ਆ।
ਮੰਮੀ ਹਜੇ ਨਵੀਂ ਸੱਜਰੀ ਰਿਸ਼ਤੇਦਾਰੀ ਏ ਤੇ ਮੰਗਦਿਆਂ ਚੰਗਿਆ ਲੱਗੀਦਾ ਏ।
ਵੇ ਫਿਰ ਕੀ ਹੋ ਗਿਆ? ਆਹ ਕੋਈ ਖਿਡੌਣਾ ਬਾਜੀ ਲੈਣਾ, ਜਾਇਦਾਦ ਲੈਣੀ ਹੈ। ਤੂੰ ਕਰ ਗੱਲ ਉਹਨਾਂ ਨਾਲ।
ਮ- ਮੰਮੀ ਮੈਂ ਨੀ ਜੇ ਕਰਨੀ ਹੈਗੀ, ਜੇ ਤਾਂ ਨਾ ਹੋਣ ਫਿਰ ਬੰਦਾ ਕਰਦਾ ਵੀ ਸੋਹਣਾ ਲੱਗਦਾ। ਸਭ ਕੁਝ ਹੈਗਾ ਸਾਡੇ ਕੋਲ ਤੇ ਤਾਂ ਵੀ ਮਰੂ ਮਰੂ ਕਰਨ ਦੇ ਤੁਸੀਂ।
ਚੱਲ ਤੂੰ ਨੀ ਨਾ ਕਰਨੀ ਤੇ ਮੈਂ ਨਵ ਨੂੰ ਆਖਾਂਗੀ।
ਮੰਮੀ ਐਵੇਂ ਨਾ ਕਿਉਂ ਉਹਨੂੰ।
ਵੇ ਤੂੰ ਕਿਉਂ ਡਰਦਾ ਫਿਰਨਾ ਵਾ?
ਮੰਮੀ ਡਰਨ ਥੋੜੀ ਡਿਆ ਵਾਂ ਉਹ ਮੈਂ ਨਹੀਂ।
ਕੋਈ ਨੀ, ਹੋਰ ਵੀ ਰਿਸ਼ਤੇਦਾਰ ਹੈਗੇ ਨੇ, ਮੈਂ ਕਹਿ ਲਾਂਗੀ ਉਹਨਾਂ ਨੂੰ ਵੀ ਜਿਨ੍ਹਾਂ ਨੂੰ ਆਖਣਾ ਵਾ। ਤੂੰ ਐਵੇਂ ਨਾ ਗੱਲਾਂ ਮਾਰਿਆ ਆਪਣੀਆਂ ਕਰ।
ਉਹ ਮੰਮੀ ਲੋੜ ਨਹੀਂ ਆ, ਮੈਂ ਦੇਣਾ ਵੀ ਜੇ ਲੋੜ ਹੋਏ ਬੰਦਾ ਫੇਰ ਕਹੇ ਅਗਲੇ ਨੂੰ, ਐਵੇਂ ਤੰਗ ਕਰਨਾ ਏ। ਬਿਲਕੁਲ ਨਹੀਂ ਲੋੜ ਕਿਸੇ ਨੂੰ ਕਹਿਣ ਦੀ ਤੇ ਨਾ ਹੀ ਮੈਂ ਕਿਸੇ ਨੂੰ ਕਹਿਣਾ ਜੇ।
ਚਲੋ ਠੀਕ, ਚਲੋ ਠੀਕ ਹੈ, ਫਿਰ ਸਾਰ ਲਏਗਾ।
ਆਹ ਸਰ ਜੇਗਾ, ਕੋਈ ਗੱਲ ਨਹੀਂ।
ਚੱਲ ਜਾ ਫਿਰ ਲੈ ਆ ਪੱਠੇ ਤੇ ਛੇਤੀ ਆਈ ਘਰ ਹੁਣ।
ਬੀਜੀ ਉਰੇ ਆਏ ਹੋ, ਕੀ ਗੱਲ ਹੋਈ ਏ? ਵੀਰ ਤੁਹਾਡੇ ਨਾਲ ਬੜਾ ਗੁੱਸੇ 'ਚ ਬੋਲਣ ਡੇ ਸੀ।
ਕਵਲ, ਉਹ ਥੋੜਾ ਗੁੱਸੇ ਨਾਲ ਬੋਲਣ ਡੇ ਸੀ, ਮੈਂ ਬੋਲਣ ਡਈ ਆ। ਇੱਕ ਨਾ ਭੂਆ ਤੁਹਾਡੀ ਨੇ ਨਾ ਖਾ ਹੀ ਲਿਆ ਸਾਨੂੰ।
ਹੁਣ ਕੀ ਕਹਿਤਾ ਭੂਆ ਨੇ?
ਤੂੰ ਛੱਡ ਹੀ ਦੇ ਭੂਆ ਦੀ ਵੀ ਗੱਲ।
ਫਿਰ ਵੀ ਕੀ ਹੋਇਆ ਏ?
ਨੋਟ ਛਾਪੋ ਭੂਆ ਲਈ, ਆਉਣ ਵਾਲੀ ਹੈ ਬੱਸ ਲੈਣ ਨੂੰ।
ਪੈਸੇ ਲੈਣ?
ਹੋਰ
ਭੂਆ ਨੇ ਹੁਣ ਪੈਸੇ ਕੀ ਕਰਨੇ ਆ? ਭੂਆ ਕਿਹੜਾ ਘਰੋਂ ਭੁੱਖੀ ਏ? ਭੂਆ ਦੇ ਘਰ ਵੀ ਸਭ ਕੁਝ ਹੈਗਾ ਵਾ, ਤੇ ਹਜੇ ਵੀ ਇੱਥੋਂ ਭੁੱਖ ਖਲਾਰਦੀ ਫਿਰਦੀ ਏ।
ਇਹੋ ਗੱਲੋਂ ਤੇ ਮੈਂ ਲਵ ਨਾਲ ਡਈ ਹਾਂ। ਮੈਂ ਵੀ ਐਵੇਂ ਗੁੱਸੇ 'ਚ ਆਣ ਕੇ ਨਾ ਇਹਨਾਂ ਨਾਲ ਸਗੋਂ ਲੜ ਪਈ ਆ। ਸਾਰਾ ਗੁੱਸਾ ਤੇ ਮੈਨੂੰ ਭੂਆ ਤੇ ਹੀ ਤੇ ਕੱਢ ਮੈਂ ਇਹਨਾਂ ਤੇ ਦਿੱਤਾ।
ਭੂਆ ਨੂੰ ਹਜੇ ਨਾ ਆਪਣੇ ਘਰ ਦਾ ਸਾਰਾ ਹੀ ਪਤਾ ਵਾ ਵੀ ਕਿੱਦਾਂ ਦਿਨ ਕੱਢਣ ਦੇ ਨੇ। ਮੈਂ ਸੋਚਣ ਡਈ ਆ ਕਿ ਆਪਣੀ ਨੂੰਹ ਨਾਲ ਵੀ ਇਦਾਂ ਹੀ ਕਰਦੀ ਏ।
ਏਦਾਂ ਹੀ ਕਰਦੀ ਆ ਉਹ ਵਿਚਾਰੀ, ਪਤਾ ਨਹੀਂ ਕਿੱਦਾਂ ਟਾਈਮ ਪਾਸ ਕਰਨ ਦੀ ਆ। ਜਿੱਦਣ ਅਸੀਂ ਗਏ ਨਾ, ਸਾਰਾ ਕੰਮ ਉਹਨੇ ਚੁੱਲ੍ਹੇ ਤੇ ਹੀ ਕੀਤਾ ਸੀ, ਰੋਟੀ ਪਾਣੀ ਵੀ ਚੁੱਲ੍ਹੇ ਤੇ ਬਣਾਇਆ ਸੀ।
ਅੱਛਾ, ਚੁੱਲ੍ਹੇ ਤੇ ਸਾਰਾ ਕੰਮ ਆ।
ਆਹੋ ਕਵਲ, ਚੁੱਲ੍ਹੇ ਤੇ ਸਾਰਾ ਕੰਮ ਕਰਦੀ ਆ। ਅਗਲੀ ਨੂੰ ਧਮਕੀ ਦਿੱਤੀ ਆ ਵੀ ਜੇ ਗੈਸ ਛੇ ਮਹੀਨਿਆਂ ਤੋਂ ਪਹਿਲਾਂ ਮੁੱਕ ਗਿਆ ਨਾ ਤੇ ਤੇਰੇ ਹੱਡਾਂ ਚੋਂ ਕੱਢਣਾ, ਤੇਰੇ ਪੇਕਿਆਂ ਤੋਂ ਮੰਗਾਉਣਾ ਮੈਂ।
ਭੂਆ ਆਪ ਜੋ ਗਿੱਜੀ ਪੇਕਿਆਂ ਤੋਂ ਲੈਣ, ਅਗਲੀ ਨੂੰ ਵੀ ਮਿਹਣੇ ਮਾਰਦੀ ਹੁੰਦੀ ਆ ਵੀ ਤੂੰ ਵੀ ਪੇਕਿਆਂ ਤੋਂ ਲੈ ਕੇ ਆ। ਉਹ ਤਾਂ ਵੀ ਚੰਗੀ ਆ ਜਿਹੜੀ ਭੂਆ ਅੱਗੇ ਨਾ ਬੋਲਦੀ ਨਹੀਂ ਹੈਗੀ।
ਜਿੱਦਣ ਭੂਆ ਦੇ ਅੱਗੇ ਬੋਲਣ ਡੈ ਪਈ ਨਾ, ਫੇਰ ਭੂਆ ਨੇ ਕਹਿਣਾ ਨਹੁੰ ਮਾੜੀ ਆ ਮੇਰੀ।
ਆਪਣਾ ਨੀ ਨਾ ਕਸੂਰ ਮੰਨਣਾ, ਫਿਰ ਫਿਰ ਨੋਹਾਂ ਨੂੰ ਅੱਗੇ ਅੱਗੇ ਕਰਨਾ ਵਾ ਵੀ ਨੋਹਾਂ ਹੀ ਮਾੜੀਆਂ ਵਾ।
ਕਵਲ, ਐਰਕਾਂ ਤੇਰੀ ਭੂਆ ਆਈ ਨਾ ਤੇ ਮੈਂ ਬੇਇੱਜ਼ਤੀ ਕਰ ਦੇਣੀ ਆ।
ਭਾਬੀ ਜੀ, ਤੁਸੀਂ ਨਾ ਬੇਇੱਜ਼ਤੀ ਕਰਿਓ ਐਤਕੀ ਨਾ ਮੈਂ ਕਰਾਂਗੀ। ਐਵੇਂ ਫੇਰ ਤੁਹਾਨੂੰ ਨਾ ਵੱਧ ਘੱਟ ਬੋਲੇਗੀ, ਫੇਰ ਤੁਹਾਨੂੰ ਵੀ ਗੁੱਸਾ ਲੱਗਿਆ। ਪਤਾ ਤਾਂ ਹੈ ਭੂਆ ਬੋਲਣ ਲੱਗਿਆ ਵੇਂਦੀ ਤਾਂ ਹੈ ਨਹੀਂਗੀ। ਇਹਨੂੰ ਵੀ ਮੈਂ ਬੇਇੱਜ਼ਤੀ ਕਰਕੇ ਨਾ ਇਹਦੀ ਚੰਗੀ ਤਰ੍ਹਾਂ ਇਹਨੂੰ ਕੱਢਾਂਗੀ ਅੱਜ ਘਰੋਂ।
ਮੈਂ ਜਿੱਦਣ ਦੀ ਵਿਆਹੀ ਆਈ ਆ ਨਾ, ਉਦਣ ਦੀਆਂ ਭੂਆ ਦੀ ਸੁਣਦੀ ਆ। ਮੈਂ ਨਹੀਂ ਆ, ਚੱਲ ਕੋਈ ਗੱਲ ਨਹੀਂ ਆ, ਵੱਡੇ ਆ, ਕਾਹਤੋਂ ਕੱਖ ਕਹਿਣਾ।